ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜਿਹੜਾ ਆਪਣੇ ਕਿਚਨ ਗਾਰਡਨ ਬਣਾਇਆ ਹੋਇਆ ਛੋਟਾ ਜਿਹਾ ਬਾਹਰ ਜ਼ਮੀਨ ਤੇ ਆਪਣੇ ਮਕਾਨਾਂ ਦੇ ਬਿਲਕੁਲ ਨਾਲ ਹੀ, ਉਹ ਲੱਗੀ ਆ ਦਿਖਾਣ। ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਸਿਰਫ ਛੱਤ ਦੀਆਂ ਹੀ ਵੀਡੀਓ ਪਾਈ ਦੀਆਂ ਆ ਵੀ ਆਪਾਂ ਛੱਤ ਤੇ ਜਿਹੜਾ ਗਾਰਡਨ ਬਣਾਇਆ ਹੋਇਆ, ਤੇ ਵੈਸੇ ਮੈਂ ਜ਼ਿਆਦਾਤਰ ਸਬਜ਼ੀ ਜਿਹੜੀ ਆ ਉਹ ਜ਼ਮੀਨ ਤੇ ਹੀ ਲਗਾਉਂਦੀ ਆ। ਛੱਤ ਤੇ ਆਪਾਂ ਇਸ ਕਰਕੇ ਗਾਰਡਨ ਬਣਾਇਆ ਸੀ ਕਿ ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਸੀ ਕਿ ਜਿਨ੍ਹਾਂ ਭੈਣ ਭਰਾਵਾਂ ਕੋਲ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਦਿਲ ਛੋਟਾ ਕਰਨ ਦੀ ਜ਼ਰੂਰਤ ਨਹੀਂ ਹੈਗੀ। ਉਹ ਵੱਡੇ ਗਮਲੇ ਜਾਂ ਡਰਮ ਜਾਂ ਬੋਰਿਆਂ ਦੇ ਵਿੱਚ ਵੀ ਛੱਤ ਤੇ ਬਹੁਤ ਵਧੀਆ ਜਿਹੜੇ ਆਪਣੇ ਵੈਜੀਟੇਬਲ ਲਗਾ ਸਕਦੇ ਆ। ਦੱਸੋ, ਆਹ ਦੇਖੋ ਤੁਸੀਂ ਗੋਲ ਲੌਕੀ ਦੇ ਜਿਹੜੇ ਆਪਣੇ ਆ ਲੱਗੀਆਂ ਹੋਈਆਂ ਵੇਲਾਂ, ਕਈ ਤਰ੍ਹਾਂ ਦੇ ਇੱਥੇ ਲੌਕੀ ਲੱਗੇ ਹੋਏ ਆ, ਮਿਕਸ ਹੀ ਵੇਲਾਂ ਲਗਾਈਆਂ ਹੋਈਆਂ। ਕਾਫੀ ਫਲ ਜਿਹੜਾ ਇਹਨਾਂ ਨੂੰ ਇਸ ਟਾਈਮ ਆ ਰਿਹਾ ਆ ਔਰ ਪਿਓਰ ਔਰਗੈਨਿਕ ਆ, ਕੋਈ ਵੀ ਕੈਮੀਕਲ ਇਹਦੇ ਵਿੱਚ ਆਪਾਂ ਨਹੀਂ ਪਾਈਦਾ। ਇਹ ਦੇਖੋ, ਇਹ ਤਾਂ ਜ਼ਿਆਦਾ ਵੱਡਾ ਹੀ ਹੋ ਗਿਆ। ਕੋਸ਼ਿਸ਼ ਕਰੀਦੀ ਆ ਕਿ ਕੈਮੀਕਲ ਨਾ ਪਾਇਆ ਜਾਵੇ। ਜੇ ਬਹੁਤ ਜ਼ਰੂਰਤ ਹੋਵੇ ਤੇ ਆਪਾਂ ਫੰਜੀਸਾਈਡ ਜਿਹੜਾ ਆ ਉਹ ਵੀ ਔਰਗੈਨਿਕ ਹੀ ਵਰਤਦੇ ਹੁੰਨੇ ਆ, ਕਿਉਂਕਿ ਘਰ ਦੇ ਖਾਣ ਦਾ ਕੀ ਫਾਇਦਾ ਜੇ ਆਪਾਂ ਇਹਨੂੰ ਕੈਮੀਕਲ ਹੀ ਪਾਉਣਾ ਆ। ਇਹ ਮੈਂ ਦੋ ਦੇਖੋ ਇਸ ਤਰ੍ਹਾਂ ਤੋੜ ਲਏ ਨੇ, ਜਿੰਨੇ ਕੁ ਆਪਣੇ ਕੋਲ ਖਾ ਹੋ ਗਏ ਆਪਾਂ ਘਰੇ ਰੱਖ ਲੈਣੇ ਆ, ਬਾਕੀ ਆਪਾਂ ਆਪਣੇ ਆਂਢ ਗੁਆਂਢ ਇਸ ਤਰ੍ਹਾਂ ਇਹ ਦੇ ਦੇਣੇ ਆ। ਮੈਂ ਤੋੜ ਕੇ ਦੇਖਦੀ ਕਿ ਕਿੰਨੇ ਕੁ ਹੁੰਦੇ ਆ। ਇਹ ਮੈਂ ਦੋ ਤੋੜ ਲਏ ਆ, ਅੱਗੇ ਹੋਰ ਮੈਂ ਤੁਹਾਨੂੰ ਦਿਖਾਨੀ ਆ। ਵੇਲਾਂ ਨਾ ਬਹੁਤ ਜ਼ਿਆਦੀਆਂ ਜਿਹੜੀਆਂ ਫੈਲ ਚੁੱਕੀਆਂ ਆ ਤੇ ਲੱਭਣੇ ਵੀ ਥੋੜ੍ਹੇ ਕਾਫੀ ਜਿਹੜੇ ਮੁਸ਼ਕਲ ਹੋ ਜਾਂਦੇ ਵੇਲਾਂ ਦੇ ਵਿੱਚੋਂ। ਤੇ ਅੱਜ ਕੱਲ੍ਹ ਮੌਸਮ ਵੀ ਥੋੜ੍ਹਾ ਇਸ ਤਰ੍ਹਾਂ ਦਾ ਹੀ ਆ, ਕੀਟ ਪਤੰਗਾ ਕਾਫੀ ਜਿਹੜਾ ਨਿਕਲਦਾ ਆ। ਇਸ ਕਰਕੇ ਸ਼ੂਜ਼ ਦੇਖੋ, ਮੈਂ ਜਿਹੜੇ ਵੱਡੇ ਵੱਡੇ ਸ਼ੂਜ਼ ਪਾ ਕੇ ਆਈ ਹਾਂ ਇਸ ਤਰ੍ਹਾਂ ਦੇ। ਤੁਸੀਂ ਵੀ ਕੋਸ਼ਿਸ਼ ਕਰੋ ਕਿ ਜੇ ਵੇਲਾਂ ਦੇ ਵਿੱਚ ਜਾਣਾ ਆ ਤੇ ਬੂਟ ਜਿਹੜੇ ਲੌਂਗ ਹੀ ਪਾਏ ਜਾਣ। ਇਹ ਤਾਂ ਬਹੁਤ ਵੱਡੇ ਹੋ ਗਏ ਇੱਧਰ, ਇਹ ਤਾਂ ਨਹੀਂ ਤੋੜਨ ਵਾਲੇ। ਅੱਗੇ ਵੇਖਦੇ ਹਾਂ ਆਪਾਂ ਹੋਰ, ਕਿਉਂਕਿ ਜੇ ਇਹਨਾਂ ਨੂੰ ਨਾ ਤੋੜੂੰਗੀ ਅੱਜ ਮੈਂ ਤਾਂ ਫਿਰ ਇਹ ਬਹੁਤ ਜ਼ਿਆਦਾ ਵੱਡੇ ਹੋ ਜਾਣੇ। ਇੱਧਰ ਇਹ ਦੇਖੋ ਕਿੰਨਾ ਸੋਹਣਾ ਲੌਕੀ ਆ, ਬਿਲਕੁਲ ਲਹਿਰਾ, ਕੱਚਾ ਹੀ ਖਾਣ ਦਾ ਮਨ ਹੋ ਰਿਹਾ, ਇੰਨਾ ਲਹਿਰਾ ਆ। ਤੇ ਜਿਹੜਾ ਘਰ ਦੇ ਲੌਕੀ, ਇਹਨਾਂ ਦੀ ਸਬਜ਼ੀ ਵੀ ਬਹੁਤ ਸਵਾਦ ਬਣਦੀ ਹੈ। ਜਿਹੜਾ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ ਉਹ ਛੇਤੀ ਕੜਾਹੀ ਦੇ ਵਿੱਚ ਗਲਦਾ ਵੀ ਨਹੀਂ ਹੈਗਾ। ਤੇ ਜਿਹੜੇ ਘਰ ਦੇ ਆਪਣੇ ਲੌਕੀ ਆ, ਇਹ ਤਾਂ ਬਿਲਕੁਲ ਮਾੜੀ ਜਿਹੀ ਭਾਫ ਬਸ ਆ ਜਾਵੇ ਤਾਂ ਇਹ ਬਣ ਜਾਂਦੇ ਆ। ਇਹ ਦੇਖੋ, ਇਹ ਮੈਂ ਤੋੜ ਲੂੰਗੀ ਹੁਣ। ਇਹਦਾ ਰੰਗ ਦੇਖੋ ਤੁਸੀਂ, ਕਿਤੇ ਵੀ ਕੋਈ ਵੀ ਕੀਟ ਪਤੰਗੇ ਨੇ ਬਿਲਕੁਲ ਨਹੀਂ ਇਹਨੂੰ ਕੱਟਿਆ। ਇਹਨੂੰ ਮੈਂ ਹੁਣ ਕੱਟ ਲਵਾਂ। ਹਜੇ ਆਪਾਂ ਹੋਰ ਵੇਖਾਂਗੇ। ਇੱਧਰ ਇਹ ਦੇਖੋ, ਇਹ ਬਿਲਕੁਲ ਛੋਟਾ ਜਿਹਾ ਆ ਹਜੇ, ਇਹ 2 ਦਿਨ ਤੱਕ ਹੋ ਜਾਣਾ। ਜੇ ਜ਼ਿਆਦਾ ਦਿਨ 2 ਦਿਨ ਤੋਂ ਰੱਖੋ ਤਾਂ ਫਿਰ ਜ਼ਿਆਦਾ ਵੱਡੇ ਹੋ ਜਾਂਦੇ। ਇਸ ਕਰਕੇ ਮੈਂ 2 ਦਿਨ ਦੇ ਬਾਅਦ ਹੀ ਇਹਨਾਂ ਨੂੰ ਤੋੜ ਲੈਂਦੀ ਹੁੰਦੀ ਆ। ਤੇ ਅੱਜ ਮੈਂ ਇੱਧਰ ਵੀ ਦੇਖੋ, ਇੱਕ ਇਹ ਹੋਇਆ ਪਿਆ ਇੱਧਰ।
ਅੱਜ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਆ, ਤਾਂ ਕਿ ਕਈ ਵਾਰੀ ਕੀ ਹੁੰਦਾ ਆ, ਕਿਸੇ ਭੈਣ ਭਰਾ ਨੂੰ ਦੇਖ ਕੇ ਹੀ ਉਹਦਾ ਦਿਲ ਕਰੇ ਆਉਂਦਾ ਬੀਜਣ ਨੂੰ। ਇੱਕ ਉਹ ਦੇਖੋ ਉਧਰ ਵਿੱਚ ਕਿੱਧਰ ਲੱਗਾ ਹੋਇਆ, ਸ਼ਾਇਦ ਕੈਮਰੇ 'ਚ ਦਿਖਾਈ ਨਹੀਂ ਦੇ ਰਿਹਾ। ਉਹ ਦੇਖੋ ਅੱਗੇ ਜਾ ਕੇ, ਉਹਨੂੰ ਮੈਂ ਉਧਰ ਦੀ ਤੋੜਦੀ ਆ। ਪਹਿਲਾਂ ਆਪਾਂ ਇੱਧਰ ਜਿਹੜੇ ਵੇਲਾਂ ਦੇ ਵਿੱਚ ਆ ਇਹਨਾਂ ਨੂੰ ਦੇਖ ਲਈਏ। ਇਹ ਸਿਰਫ ਦੋ ਵੇਲਾਂ ਆ ਜੀ lauki ਦੀਆਂ, ਤੇ ਤੁਸੀਂ ਇਹਨੂੰ ਦੇਖੋ, ਇਹਨੇ ਜਿਹੜੀ ਕਿੰਨੀ ਜਗ੍ਹਾ ਜਿਹੜੀ ਆ ਘੇਰ ਚੁੱਕੀਆਂ ਇਹ, ਤੇ ਜਗ੍ਹਾ ਜਗ੍ਹਾ ਤੇ ਜਿਹੜੀਆਂ ਇਹਨਾਂ ਦੀਆਂ ਜੜ੍ਹਾਂ ਆ ਉਹ ਥੱਲੇ ਲੱਗ ਕੇ ਪਤਾ ਨਹੀਂ ਅਣਗਿਣਤ ਹੀ ਜਿਹੜੀਆਂ ਇਹਨਾਂ ਦੀਆਂ ਵੇਲਾਂ ਆ ਉਹ ਬਣ ਗਈਆਂ ਆ ਦੋ ਵੇਲਾਂ ਤੋਂ। ਤੇ ਕਾਫੀ ਤਾਂ ਕੱਦੂ ਵਿੱਚ ਖਰਾਬ ਹੀ ਹੋ ਜਾਂਦੇ ਆ, ਕਿਉਂਕਿ ਜਦੋਂ ਤੋੜਨ ਨਹੀਂ ਆਈਦਾ ਇੱਕ ਦੋ ਦਿਨ ਤੇ ਫਿਰ ਬਹੁਤ ਜ਼ਿਆਦਾ ਵੱਡੇ ਹੋ ਜਾਂਦੇ ਆ। ਦੇਖੋ ਇੱਧਰ ਕਿੱਡੇ ਕਿੱਡੇ ਹੋਏ ਪਏ ਨੇ ਜ਼ਮੀਨ ਤੇ। ਇਸ ਤਰ੍ਹਾਂ ਛੋਟੇ ਛੋਟੇ ਵੀ ਕਾਫੀ ਲੱਗ ਰਹੇ ਨੇ। ਸਿਰਫ ਥੋੜ੍ਹੀ ਆਹ ਹੀ ਆ ਦਿੱਕਤ ਵੀ ਜਿਹੜੇ ਲੱਭਣੇ ਪੈਂਦੇ ਇਸ ਤਰ੍ਹਾਂ ਫੋਲ ਫੋਲ ਕੇ ਫਿਰ ਇਹ ਲੱਭਣੇ ਪੈਣੇ ਆ ਵਿੱਚੋਂ। ਜੇ ਨਹੀਂ ਫੋਲਾਂਗੇ ਤਾਂ ਫਿਰ ਇਹ ਬਹੁਤ ਜ਼ਿਆਦਾ ਜਿੱਦਾਂ ਵੱਡੇ ਹੋ ਜਾਂਦੇ ਆ। ਦੋ ਇਹ ਦੇਖੋ ਇੱਧਰ lauki ਲੱਗੇ ਹੋਏ ਆਪਣੇ, lauki ਨਹੀਂ ਸੌਰੀ ਘੀਆ, ਇਹ ਗੋਲ ਘੀਆ ਆ। ਇਹਦੇ ਕਲਰ ਦੇਖੋ ਤੁਸੀਂ ਕਿੰਨੇ ਸੋਹਣੇ ਆ, ਕੋਈ ਕੀਟ ਪਤੰਗਾ ਕੁਛ ਨਹੀਂ ਇਹਨਾਂ ਨੂੰ ਲੱਗਾ ਕੀੜਾ ਵਗੈਰਾ। ਇਹਨਾਂ ਨੂੰ ਮੈਂ ਪੋਲੀਥੀਨ ਦੇ ਵਿੱਚ ਬੰਨਿਆ ਹੋਇਆ ਸੀ ਤੇ ਹੁਣ ਹੀ ਮੈਂ ਉਤੋਂ ਜਿਹੜਾ ਪੋਲੀਥੀਨ ਆ ਇਹਨਾਂ ਦੇ ਉਤਾਰਿਆ ਆ। ਇਹ ਪਰਸੋਂ ਮੈਂ ਦੇਖ ਕੇ ਗਈ ਸੀ ਤਾਂ ਬਿਲਕੁਲ ਛੋਟੇ ਛੋਟੇ ਸੀ, ਤੇ ਹੁਣ ਮੈਂ ਇਹਨਾਂ ਨੂੰ ਵੀ ਕੱਟ ਲੂੰਗੀ। ਕੱਦੂ ਮੈਂ ਤੋੜ ਲਿਆਈ ਜਿੰਨੇ ਕੁ ਮੈਨੂੰ ਲੱਭੇ ਆ, ਤੇ ਕਿਉਂਕਿ ਮੈਂ ਜ਼ਿਆਦਾ ਫੋਲੇ ਨਹੀਂ ਹੈਗੀਆਂ ਵੇਲਾਂ, ਕਿਉਂਕਿ ਘਾਹ ਬਹੁਤ ਹੋਇਆ ਵੇਲਾਂ ਦੇ ਵਿੱਚ। ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ ਓਨੀ ਕੁ ਮੈਂ ਤੋੜ ਲਿਆਈ ਆ, ਤੇ ਕੁਛ ਆਪਾਂ ਬਣਾ ਲਾਂਗੇ ਤੇ ਕੁਛ ਆਪਾਂ ਕਿਸੇ ਆਂਢ ਗੁਆਂਢ ਨੂੰ ਦੇ ਦਾਂਗੇ, ਕਿਉਂਕਿ ਇੰਨੇ ਜ਼ਿਆਦਾ ਤਾਂ ਘਰੇ ਖਾਣ ਦੇ ਕੰਮ ਨਹੀਂ ਆਉਂਦੇ ਹੈਗੇ। ਤੇ ਬਿਲਕੁਲ ਲਹਿਰੇ ਘੀਏ ਆ ਤੇ ਖਾਣੇ ਵੀ ਬਹੁਤ ਵਧੀਆ ਆ ਸਿਹਤ ਵਾਸਤੇ ਇਹ, ਕਿਉਂਕਿ ਆਪਾਂ ਇਹਨੂੰ ਜ਼ਿਆਦਾ ਕੋਈ ਦਵਾਈ ਵਗੈਰਾ ਸਪਰੇਅ ਨਹੀਂ ਕੀਤੀ ਹੋਈ। ਅੱਜ ਕੱਲ੍ਹ ਤਾਂ ਹੁਣ ਇਹ ਬਿਨਾਂ ਹੀ ਸਪਰੇਅ ਤੋਂ ਵੀ ਕਾਫੀ ਲੱਗੀ ਆ ਰਹੇ ਆ, ਤੇ ਜਦੋਂ ਬਾਰਿਸ਼ਾਂ ਸੀ ਜ਼ਿਆਦਾ ਜੂਨ ਜੁਲਾਈ ਦੇ ਵਿੱਚ ਨਹੀਂ ਲੱਗੇ ਵੇਲਾਂ, ਇਹ ਉਦੋਂ ਦੀਆਂ ਹੀ ਲਗਾਈਆਂ ਹੋਈਆਂ ਵਾ ਫਰਵਰੀ ਮਾਰਚ ਦੀਆਂ ਹੀ, ਤੇ ਉਹੀ ਵੇਲਾਂ ਜਿਹੜੀਆਂ ਆ ਹੁਣ ਤੱਕ ਆਪਣੇ ਚੱਲ ਰਹੀਆਂ ਵਾ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਆ, ਮੇਰੀ ਘਰ ਦੀ ਸਬਜ਼ੀ ਵਧੀਆ ਲੱਗੀ ਆ, ਤਾਂ ਮੇਰੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸਰਦੀਆਂ ਵਾਲੀਆਂ ਸਾਰੀਆਂ ਸਬਜ਼ੀਆਂ ਉਹ ਲਗਾਵਾਂਗੇ, ਤੇ ਨਾਲ ਦੇ ਨਾਲ ਹੀ ਆਪਾਂ ਤੁਹਾਡੇ ਨਾਲ ਛੱਤ 'ਤੇ ਜਿਹੜੀਆਂ ਸਬਜ਼ੀਆਂ ਲਗਾ ਰਹੇ ਹਾਂ ਉਹਨਾਂ ਦੀ ਵੀ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਹਰ ਇੱਕ ਕੋਲ ਜ਼ਮੀਨ ਨਹੀਂ ਹੈਗੀ, ਕਿਸੇ ਮੇਰੇ ਭੈਣ ਭਰਾ ਕੋਲ ਜ਼ਮੀਨ ਨਹੀਂ ਵੀ ਹੈਗੀ ਤੇ ਉਹ ਛੱਤ 'ਤੇ ਵੀ ਲਗਾ ਸਕਦਾ ਆ। ਮੈਂ ਛੱਤ 'ਤੇ ਇਸੇ ਕਰਕੇ ਲਗਾ ਰਹੀ ਹਾਂ, ਵੈਸੇ ਮੈਨੂੰ ਜ਼ਰੂਰਤ ਨਹੀਂ ਸੀ ਹੈਗੀ ਛੱਤ 'ਤੇ ਲਗਾਉਣ ਦੀ ਸਬਜ਼ੀ, ਕਿਉਂਕਿ ਮੇਰੇ ਕੋਲ ਤਾਂ ਜ਼ਮੀਨ ਜਿਹੜੀ ਹੈਗੀ ਆ ਥੋੜ੍ਹੀ ਜਿਹੀ ਸਬਜ਼ੀ ਲਗਾਉਣ ਜੋਗੀ।
ਤੇ ਮੈਂ ਸਿਰਫ ਇਸ ਕਰਕੇ ਲਗਾਉਂਦੀ ਹਾਂ ਤਾਂ ਕਿ ਜਿਨ੍ਹਾਂ ਕੋਲ ਨਹੀਂ ਜ਼ਮੀਨ, ਉਹ ਮੇਰੇ ਭੈਣ ਭਰਾ ਦੇਖ ਸਕਣ ਕਿ ਜਿਹੜੀ ਸਬਜ਼ੀ ਆ ਉਹ ਛੱਤ 'ਤੇ ਵੀ ਹੋ ਜਾਂਦੀ ਆ। ਜੇ ਤੁਹਾਡੇ ਕੋਲ ਕੋਈ ਖਰਚਾ ਵਗੈਰਾ ਇੰਨਾ ਨਹੀਂ ਹੈਗਾ ਤਾਂ ਤੁਸੀਂ ਸਿੰਪਲ ਬੋਰਿਆਂ ਦੇ ਵਿੱਚ ਮਿੱਟੀ ਭਰ ਕੇ ਕੁਛ ਵੀ ਸਬਜ਼ੀ ਜਿਹੜੀ ਉਹ ਲਗਾ ਸਕਦੇ ਹੋ। ਜਿਸ ਤਰ੍ਹਾਂ ਕਿ ਤੁਸੀਂ ਮੇਰੀ ਪੁਰਾਣੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਆ ਕਿ ਮੈਂ ਜਿਹੜੇ ਸਵੀਟ ਕੋਰਨ ਆ ਉਹ ਬੋਰਿਆਂ ਦੇ ਵਿੱਚ ਹੀ ਲਗਾਏ ਹੋਏ ਆ ਤੇ ਬੜੇ ਵਧੀਆ ਜਿਹੜੇ ਉਹਨੂੰ ਛੱਲੀਆਂ ਬਣੀਆਂ ਆ। ਜਿਸ ਦਿਨ ਆਪਾਂ ਛੱਲੀਆਂ ਤੋੜੀਆਂ, ਉਸ ਦਿਨ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਉਹ ਸ਼ੇਅਰ ਕਰਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੇ ਇੱਥੋਂ ਤੱਕ ਤੁਸੀਂ ਵੀਡੀਓ ਦੇਖੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜਿਉਂਦੇ ਵਸਦੇ ਰਹੋ।